ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅੱਜ ਅਸੀਂ ਲੈਣ ਚੱਲੇ ਇਲੈਕਟ੍ਰਿਕ ਸਕੂਟਰੀ। ਤੇ ਚਲੋ ਚੱਲਦੇ ਆ, ਤੁਹਾਨੂੰ ਉੱਥੇ ਹੀ ਜਾ ਕੇ ਦਿਖਾਉਂਦੇ ਆ ਲੈਣੀ ਕੀ ਨੇ ਅਸਲ ਵਿੱਚ। ਤੇ ਚੱਲੀਏ ਅੰਮੀ? ਤੇ ਚਲੋ ਚੱਲੀਏ। ਲੋ ਜੀ ਚੱਲੀਏ। ਗੱਡੀ ਦੇਖੋ ਐਨ ਚਮਕਦੀ ਮੂਹਰੇ। ਜਾਣਾ ਵੈਸੇ ਦੂਰ ਨਹੀਂ, ਸਾਡੇ ਬਾਈਪਾਸ ਪਰ ਇਹ ਬਹੁਤ ਆਫਰਾਂ ਲੱਗੇ ਹੋਏ ਆ।
ਦੇਖ ਕੇ ਪਤਾ ਲੱਗੂਗਾ।
ਦੇਖ ਕੇ ਤੁਹਾਨੂੰ ਦੱਸਦੇ ਉੱਥੇ ਰੇਟ ਨਾਲੇ ਸਕੂਟਰੀਆਂ ਦੇ। ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ, ਇੰਨੀਆਂ ਸਸਤੀਆਂ। ਤੇ ਦੀਵਾਲੀ ਕਰਕੇ ਆਫਰ ਬਹੁਤ ਲੱਗੇ ਹੋਏ ਆ। ਲੋ ਜੀ, ਅਸੀਂ ਤਾਂ ਪਹੁੰਚ ਗਏ ਤੇ ਆਹ ਲੱਗੀ ਵੀ ਸੇਲ ਉਰੇ। ਤੇ ਉਰੇ ਤੇ ਹੀ ਅਮਨੇ ਚਿਹਰਾ ਹੀ ਲੈ ਕੇ ਗਏ ਤੇ ਮੰਮੀ।
ਉਰੇ ਤੇ ਲੈ ਕੇ?
ਹਾਂ, ਉਰੇ ਤੇ ਹੀ ਲੈ ਕੇ ਗਏ ਤੇ ਉਹ ਵੀ। ਤੇ ਮੋੜਦੇ ਹੀ ਹੁਣ ਗੱਡੀ। ਲੋ ਜੀ, ਸਾਡੇ ਬੰਦੇ ਵੀ ਪਹੁੰਚ ਗਏ, ਅੱਗੇ ਲਾਉਂਦੇ ਉੱਥੇ। ਲੋ ਜੀ, ਪਹੁੰਚ ਗਏ। ਸਕੂਟਰੀ ਹੈ ਤਾਂ ਹੈ। ਸਤਿ ਸ਼੍ਰੀ ਅਕਾਲ। ਹੋਰ ਠੀਕ?
ਬਸ ਠੀਕ ਹੈ।
ਦੇਖੋ ਵੇ ਸਕੂਟਰੀ। ਆ ਜਾਓ। ਸਾਰਾ ਉਹ ਲਾਉਂਦੇ ਆ। ਲੋ ਜੀ, ਇੱਧਰ ਖੜੀਆਂ।
ਉਹਦੇ ਡੱਬੇ ਦੇ ਵਿੱਚ ਪਾ ਦੇਣਾ, ਜਵਾਕ ਬੁਲਾ ਲੈਣਾ ਕੋਈ, ਜਿਹੜਾ ਵੀ ਆਇਆ ਕਸਟਮਰ, ਘੁਮਾ ਕੇ ਘੁਮਾ ਦੇਣਾ ਉੱਧਰ।
ਕਹਿੰਦਾ ਕਿਆ ਕਹਿੰਦਾ?
ਇਹ ਗ੍ਰੇ ਹੈ ਜੀ ਤੁਹਾਡਾ, ਇਹ ਵਾਈਟ ਹੈ, ਇੱਕ ਬਲੈਕ ਖੜਾ ਉਹਦੇ ਵਿੱਚ ਵੀ।
ਆ
ਇਹ ਸਾਰੇ ਹੀ ਬਲੈਕ।
ਉਹ ਸਾਰੇ ਹੀ ਬਲੈਕ ਆ।
ਇਹ ਸਾਰੇ ਬਲੈਕ ਆ।
ਉਹ ਕਿੱਥੇ ਸਕਦਾ? ਕਿੰਨੇ ਬੈਟਰੀਆਂ?
ਪੰਜ ਬੈਟਰੀ।
ਪੰਜ ਬੈਟਰੀਆਂ, 60 ਕਿਲੋਮੀਟਰ।
60 ਕਿਲੋਮੀਟਰ ਤਾਂ ਕਹਿੰਦੇ ਨਹੀਂ, ਚਲੋ ਕੋਈ ਗੱਲ ਨਹੀਂ।
60 ਦੇ ਵੱਧ ਕੱਢੂਗੀ, ਘੱਟ ਨਹੀਂ ਕੱਢੂਗੀ।
ਅੱਛਾ।
ਕਿੰਨੇ ਦਿਨ ਚਾਰਜ, ਕਿੰਨੇ ਦਿਨ ਕੱਢੂ?
ਉਹ ਚਲਾਈ ਪਰ ਬੈਂਡ।
ਇਹ ਲੈ ਲੈਂਦੀ ਹੈ, ਬਿਲਕੁਲ ਡੈੱਡ ਹੋਈ ਵੀ ਹੋਵੇ ਫਿਰ ਤਾਂ ਲੈ ਲੈਂਦੀ 5-6 ਘੰਟੇ। ਜੇ ਮਤਲਬ ਮੰਨ ਲਓ ਤੁਹਾਡੇ ਹਾਫ ਪਰਸੈਂਟ ਆ, ਫਿਰ 2-3 ਘੰਟੇ ਦੇ ਵਿੱਚ ਆਪਣੇ ਆਪ ਬੰਦ ਹੋ ਜਾਣਾ। ਚਾਰਜਰ ਨੇ ਲਗਾ ਕੇ ਛੱਡ ਦੋ ਤੁਸੀਂ, ਆਟੋਮੈਟਿਕ।
ਠੀਕ ਆ।
ਨਾਲ ਦੀਆਂ ਲਾਈਏ ਜਿੱਦਾਂ 10
ਬੜੇ ਤੇ ਲਾਉਂਗੇ ਪ੍ਰੋਪਰ ਐਵਰੇਜ ਕੱਢੂਗੀ।
ਨਾ ਸਪੇਸ ਵੀ ਬਹੁਤ ਸੋਹਣੀ ਹੈ ਮੂਹਰੇ।
ਉਹ ਗੱਲਾਂ ਕਰੀ ਲੱਖ ਰੁਪਏ ਤੇ ਹਜੇ ਪੁੱਛਣ ਵਾਲੀਆਂ ਹੁੰਦੀਆਂ ਵੀ ਸਟੈਂਡ ਤੇ ਲਾਓ ਮੇਰੇ।
ਨਹੀਂ, ਇਹ ਤਾਂ ਅਸੀਂ ਦੱਸਦੇ ਹਾਂ, ਹਰੇਕ ਕਸਟਮਰ ਨੂੰ ਦੱਸਦੇ ਹਾਂ। ਬਾਕੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਨੰਬਰ ਦਵਾਂਗੇ ਤੁਹਾਨੂੰ, ਕਾਲ ਕਰੂੰਗੇ, ਮੁੰਡਾ ਘਰੇ ਵੀ ਆਊਗਾ ਤੁਹਾਡੇ, ਜੇ ਘਰੇ ਬੁਲਾਣਾ ਫਿਰ ਤੇਲ ਖਰਚਾ ਲੈਂਦਾ ਉਹ, ਜਿੰਨਾ 150 ਦਾ ਤੇਲ ਲੱਗਿਆ ਉਹ ਲੈਣਾ ਉਹਨੇ।
ਅੱਛਾ। ਉਹ ਤਾਂ
ਬਾਕੀ ਸਰਵਿਸ ਫ੍ਰੀ ਹੈ ਇੱਕ ਸਾਲ ਵਾਸਤੇ।
ਫਿਰ ਇੱਥੇ ਕਰਾਉਣੀ ਪਊ ਕਿੱਦਾਂ?
ਹਾਂ, ਉਰੇ ਕਰਾਉਣੀ ਪੈਣੀ ਆ। ਜੇ ਤਾਂ ਉਰੇ ਆ ਸਕਦੇ ਤਾਂ ਵੀ ਠੀਕ ਹੈ, ਨਹੀਂ ਮੁੰਡਾ ਘਰੇ ਬੁਲਾ ਲਿਓ, ਉਹ 100 ਰੁਪਇਆ ਲਊਗਾ ਤੇਲ ਖਰਚਾ ਜਿੰਨਾ ਵੀ ਲੱਗੂਗਾ।
ਕਰਾਲੀ ਤਾਂ ਨਹੀਂ ਜਾਂਦੀ? ਕਰਾਲੀ ਤਾਂ ਉਹ ਨਹੀਂ, ਉਹਨਾਂ ਨੂੰ ਤਾਂ ਪਤਾ।
ਕਰਾਲੀ ਹੈਗੀ ਹੈ ਜੀ ਆਪਣੇ।
ਉਹ ਖੁੱਲਾ ਲੱਗਦਾ ਜੇ।
ਹਾਂ,
ਮੈਂ ਕਿਹਾ
ਇਹ ਸੇਮ ਹੀ ਹੈ।
ਨਹੀਂ, ਉਹਦਾ ਮੂਹਰਾ ਖੁੱਲਾ ਨਹੀਂ, ਐਸਾ ਖੁੱਲਾ ਨਹੀਂ ਹੁੰਦਾ ਉਹਦਾ ਖੁੱਲਾ
ਹਾਂ, ਫਿਰ ਦੇਖ ਕੇ ਉਹਦੇ ਕਿੰਨੇ ਪੈਸੇ ਮਿਲੂਗੇ, ਉਹ ਤੁਹਾਡਾ ਬੈਟਰੀਆਂ ਨਹੀਂ ਹੈਗੀਆਂ, ਉਹ ਘੱਟ।
ਨੋ, ਅੱਗੇ ਖੜੀ ਕਰਕੇ ਲੱਗਦੀ ਹੈ।
ਨਹੀਂ। ਲੜਾਈ ਨਾਲ ਨਹੀਂ, ਉਹ ਰੰਗ ਠੀਕ ਨਹੀਂ।
ਲੱਗਾ ਉਹ ਤਾਂ ਅਸੀਂ ਦੇਖ ਲੈਣਾ। ਰੇੜੀ ਵਾਲਾ ਲੈ
ਕਿਹੜਾ ਉਹਦਾ?
ਉਹ ਰੇੜੀ ਵਾਲਾ ਲੰਘ ਗਿਆ। ਵਾਈਟ ਰੰਗ ਜੀ।
ਆ ਵਾਈਟ ਨਹੀਂ ਹੈਗਾ ਹਾਂ।
ਗ੍ਰੇ। ਬਸ ਇੱਥੇ ਤਾਂ ਖੁੱਲ ਜਾਣੀ, ਆਪਾਂ ਦੀ ਸਾਈਡ ਨੂੰ ਘੁਮਾਉਣੀ ਆ, ਜਾਂਦੀ ਇੱਦਾਂ ਨੂੰ। ਠੀਕ ਹੈ, ਇਹ ਤਾਰ ਟਾਈਟ ਹੋਣੀ ਹੈ।
ਇਹਦੇ ਵਿੱਚ
ਤੇਲ ਦੀ ਮੈਂ ਕਿਹਾ ਗੱਡੀ ਜਾਣੀ ਤੇ
ਇਹਦੇ ਵੀ ਲਾਉਣੀ ਆਪਾਂ ਨੂੰ।
ਆਟੋ ਵਾਲਾ ਲੈ ਜਾਵਾਂ ਫਿਰ ਗ੍ਰੇ ਰੰਗ
ਬਾਕੀ ਐਵਰੋ ਰੰਗ ਵਿੱਚ ਲੋ ਕਿਹੜਾ ਲੈਣਾ।
ਹੈਂ, ਦੱਸੋ ਕਿਹੜਾ ਤੁਸੀਂ ਦੱਸੋ।
ਆਈ ਆਈ
ਠੀਕ ਹੈ।
ਉਹ ਵਾਲਾ ਕਰ ਦੇਵਾਂ, ਇਹਦੇ ਨਾਲ ਦਾ ਹੀ
ਤੇ ਲੋ ਜੀ, ਗ੍ਰੇ ਰੰਗ ਡਿਸਾਈਡ ਕਰ ਲਿਆ ਅਸੀਂ। ਆਹ ਲਓ।
ਗ੍ਰੇ ਖੜਾ ਹੈ।
ਪਹਿਲਾਂ ਬਲੈਕ ਕਹਿੰਦੇ ਤੇ ਕਹਿੰਦੇ ਬਲੈਕ ਤਾਂ ਹੈਗਾ ਏ, ਤੇ ਗ੍ਰੇ ਕਰ ਲਿਆ ਫਿਰ ਗ੍ਰੇ। ਤੇ ਲੋ ਜੀ, ਗੋਲੂ ਅੰਕਲ ਜੀ ਨੇ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਠੀਕ ਹੈ ਸਕੂਟਰੀ
ਹਾਂ, ਸਕੂਟਰੀ ਠੀਕ ਆ, ਮੈਂ ਕਿਹਾ ਵਧੀਆ।
ਹੈ ਨਾ?
ਹੁਣ ਇਹੀ ਚੱਲ ਗਈ, ਮੈਂ ਕਿਹਾ ਬਹੁਤ ਹੈ ਨਾ।
ਸਾਰੇ ਇਹੀ ਲੈਣ ਲੱਗ ਗਏ ਹੁਣ।
ਹਾਂ।
ਸਾਡਾ ਬੰਦਾ ਵੀ ਉਰੇ ਦੇ ਲੈ ਕੇ ਆਉਣਾ ਆਉਣਾ।
ਹਾਂ, ਆਉਣਾ ਵੀ ਇੱਥੇ ਦੇ ਲੈ ਕੇ ਗਿਆ, ਹੁਣ ਤਾਂ ਬਾਪੂ ਟਿਕਣੇ ਨਹੀਂ ਦਿੰਦਾ।
ਅੱਛਾ ਹੈ।
ਉਹੋ ਹੀ 60 65 ਪੇ ਭਜਾਈ ਜਾਵੇ।
ਬੱਲੇ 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 ਬੱਲੇ।
ਦੇਖ ਲੈ, ਮੈਂ ਮੈਨੂੰ ਦੱਸਿਆ, ਮੈਂ ਕਿਹਾ ਇਹਨੂੰ ਕਹਿ ਵੀ ਹੌਲੀ ਭਜਾਈ ਜਾਈ।
ਬਾਈ ਨੂੰ ਕੋਈ ਤਾਂ ਬਣਾ
ਹਾਂ, ਉਹ ਬਹੁਤ ਭਜਾਈ ਫਿਰ।
ਬੈਟਰੀ ਬੈਟਰੀਆਂ ਵੀ ਕੱਢਣੀਆਂ
ਬਣਾ
ਹਾਂ।
ਨਵੀਂ ਨਵੀਂ ਹਲੇ।
ਹਾਂ, ਪਰ ਵਿਕਟ ਬਹੁਤ ਲੱਗ ਗਈ, ਮੈਂ ਕਹਣਾ।
ਬਹੁਤ।
ਹਾਂ।
ਆਪਣੇ ਕੀ ਨਹੀਂ ਰੇਟ ਦਾ ਫਰਕ ਹੈ।
ਹੂੰ।
ਬਾਈ ਕਹਿੰਦਾ ਆਹੀ ਕਰਾ ਲੈਣਾ ਉੱਥੇ ਮੋਹਾਲੀ 60-60 ਹਜ਼ਾਰ ਨੂੰ।
ਹੂੰ।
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 ਮੈਂ ਕਿਹਾ ਉਰੇ ਸਾਡੇ ਰੇਟ ਸੁਣ ਕੇ ਹੈਰਾਨ ਰਹਿ ਜੂਗੇ ਉਰੇ ਦੇ।
60,000 ਦੀ।
ਹੂੰ, ਹੋਰ ਕਿਆ।
ਹੂੰ।
ਨਾਲੇ ਵਧੀਆ ਭਾਈ।
ਸਕੂਲ ਨੂੰ ਵਧੀਆ ਏ।
ਹਾਂ, ਕੱਲੇ ਕੱਲੇ ਪਿੰਡ 'ਚ ਪੰਜ ਪੰਜ ਚਾਰ ਚਾਰ ਹੋ ਗਈਆਂ ਮੈਂ ਕੋਲ ਇਹ।
ਹੋ ਗਏ ਹਰੇਕ।
ਹਾਂ।
ਅਗਲਾ ਕਹਿੰਦਾ ਉਨਾ ਹੀ ਤੇਲ ਦਾ ਖਰਚਾ ਆ ਜਾਂਦਾ, ਨਾਲੇ ਚੀਜ਼ ਬਣ ਜਾਂਦੀ ਹੈ।
ਹਾਂ ਹਾਂ, ਹੋਰ ਕਿਆ। ਲੈ, ਮੋਢਾ ਦੇਖ ਕੇ ਤਾਂ ਅਗਲਾ ਕੋਈ ਬੈਟਰੀ ਵਾਲੀ ਹੈ ਉਹ ਨਹੀਂ।
ਲੱਗਦੀ ਨੇ ਮੂਹਰੇ ਤੇ।
ਲੈ।
ਲਾਈਟਾਂ ਵੀ ਦੂਈਆਂ ਨੇ ਇਹਦੀਆਂ।
ਹੂੰ, ਅੱਛਾ, ਠੀਕ ਠੀਕ ਹੈ।
ਹੂੰ। ਪੰਜ ਚਿੱਟੀਆਂ ਚਲਾ ਕੇ ਦੇਖੂਗੇ। ਆਹ ਲਾਤੇ ਸੀਸੇ।
ਹੂੰ।
ਕੱਦੇ ਫਿਰਦੇ ਤੇ ਲੈਣੇ ਨੂੰ ਦੋ ਤਿੰਨ ਜਗ੍ਹਾ ਪੁੱਛੀ ਆ।
ਅੱਛਾ ਅੱਛਾ।
ਮੈਂ ਚੱਲਾ ਸਾਡੇ ਕੀ ਨਹੀਂ ਵੀ ਇੱਧਰ ਹੈਗੀ, ਇੱਧਰ ਵੀ ਪੁੱਛ ਲੈਂਦੇ ਆ।
ਵੀ ਇੱਥੇ ਕਰਦੇ ਭਾ ਤਾਂ ਹੈ ਪਤਾ।
ਹਾਂ, ਹੋਰ ਵੀ ਸਹੀ ਰੇਟ ਨਾਲ ਮਿਲ ਗਈਆਂ।
ਠੀਕ। ਨਹੀਂ, ਮੁੰਡਾ ਕਰ ਲੈਂਦਾ ਘੱਟ ਵੱਧ।
ਹੂੰ।
ਹਾਂ, ਸਾਡੇ ਹੁਣ ਭੈਣੀਆਂ ਚਾਰ ਪੰਜ, ਆਪਣੇ ਪਿੰਡ ਚਾਰ ਪੰਜ ਹੋ ਗਈਆਂ।
ਅੱਛਾ ਜੀ।
ਹੂੰ।
ਚਿੱਟੀ ਰੰਗ ਦੇ ਕਹਿੰਦਾ ਮੈਂ, ਚਿੱਟੀ ਮੈਲੀ ਹੋ ਜਾਣੀ, ਫਿਰ ਆ ਗ੍ਰੇ ਜਿਹਾ ਕਲਰ ਲੈ ਲਿਆ ਸੀ।
ਹਾਂ, ਨਹੀਂ ਨਹੀਂ, ਠੀਕ ਆ।
ਹੂੰ।
ਹੋਰ ਮੈਂ ਕਿ ਤੁਹਾਨੂੰ ਕਦ ਪਾਉਂਦੇ ਆ?
ਤੁਸੀਂ ਦੱਸੋ, ਤੁਸੀਂ ਦੇਖੋਗੇ।
ਕੱਲ੍ਹ ਮੈਂ ਦੇਖੇ ਤਾਂ ਹੈਗੇ ਤੇ, ਪਰ ਟਾਈਮ ਲੱਗ ਜਾਣਾ ਹਲੇ।
ਹੈ।
ਹਾਂ, ਆਪਣੇ ਹਾਂ, ਆਪਣੇ ਦੇ ਨਾਲ ਹੀ।
ਹਫਤਾ ਲੱਗੇ ਜਾਣਾ, ਵੀ ਹਫਤਾ ਹੀ ਗਿਆ ਦੀਵਾਲੀ ਤੱਕ। ਹੂੰ, ਦੀਵਾਲੀ ਤੱਕ ਹੀ ਵੱਢੋਗੇ।
ਹਾਂ, ਅਗਲਾ ਕਹਿੰਦਾ ਮੇਰੇ ਵੱਢ ਹੋ ਜਾਣੇ 2-3 ਦਿਨ ਚ। ਮੈਂ ਕਿਹਾ ਹਲੇ ਬਾਲੇ ਚ ਦੋ ਦੋ ਤਿੰਨ ਤਿੰਨ ਦਾਣੇ ਹਰੇ ਆ।
ਹੂੰ।
ਆਪਣੇ ਤੇ ਵੀ ਹਰੇ ਬਹੁਤ ਖੜੇ ਆ।
ਖੜੇ ਵਿੱਚ ਨੂੰ ਹਰੇ, ਮੈਂ ਵੀ ਖਾ ਕੇ ਦੇਖੇ ਨੇ।
ਹਾਂ। ਹੂੰ।
ਕੜਕ ਵੱਜਦੀ ਨਹੀਂ ਆ ਹਾਲੇ।
ਹਾਂ ਹਾਂ।
ਘੱਟ।
ਹੂੰ।
ਖੜਾ ਲਓ, ਹੁਣ ਤਾਂ ਮੌਸਮ ਸਾਫ਼ ਹੀ ਆ।
ਹੁਣ ਤਾਂ ਸਾਫ਼ ਹੈ ਉੱਥੇ।
ਫੁੱਲ ਫਲਈਏ ਨਾਲ ਤੇ ਠੀਕ ਨੀ।
ਹਾਂਜੀ, ਉਹ ਜਿਹੜੇ 2 ਦਿਨ ਉੱਥੇ ਲਾਉਣੇ ਆ, 2 ਦਿਨ ਉਹੀ ਲੇਟ ਵਢਾ ਲਵੇ।
ਹੁਣ ਇੱਕ ਹੋਰ ਆ, ਧਾਨ ਵੀ ਮੁੜ ਕੇ ਵਧੀਆ ਬਣ ਗਏ।
ਹਾਂਜੀ ਹਾਂਜੀ ਹਾਂਜੀ। ਆਹ ਮੀਂਹ ਨੇ ਤਾਂ ਗੱਲੇ ਕੰਮ ਉਹ ਕਰ।
ਹਾਂ, ਮੀਂਹ ਨੇ ਗੱਲ ਕਰਤੀ ਯਾਰ, ਹਰੇ ਹਰੇ ਧਾਨ ਹੋ ਗਏ।
ਮੈਂ ਦੇਖਿਆ ਰਾਤ ਹੈਗਾ, ਮੈਂ ਕਿਹਾ ਹਾਂ ਉਹ ਤਾਂ ਹਲਦੀ ਤੇ ਗੈਪ ਹੀ ਕਰਤੀ।
ਹਾਂ ਹਾਂ, ਹੋਰ ਕਿਆ।
ਹੂੰ। ਤਿਆਰ ਹੋ ਰਹੀਆਂ ਸਾਰੀਆਂ
ਹਾਂ, ਧੱਕਾ ਪੈਂਦਾ ਬਾਈ, ਰੋਜ਼ ਪੰਜ ਚਾਰ ਵਿਕਦੀਆਂ ਇਹਦੀਆਂ।
ਆਰਾਮ ਨਾਲ।
ਹਾਂ।
ਨਹੀਂ, ਇੱਕ ਵਾਰ ਪੈਸੇ ਲਾ ਕੇ ਫਾਇਦਾ ਜੀ।
ਹਾਂ ਯਾਰ, ਹੋਰ ਕਿਆ।
ਹੂੰ। ਇਹ ਹੈਗੀ 6 ਬੈਟਰੀਆਂ ਵਾਲੀ,
ਅੱਛਾ, ਇਹ ਤੁਹਾਡੇ ਵਾਲੀ?
ਇਹ 5 ਬੈਟਰੀਆਂ ਵਾਲੀ,
ਇਹ ਪੰਜ ਵਾਲੀ ਹੈ।
ਅੱਛਾ, ਆਪਣੇ ਦੇ ਵੀ 6 ਬੈਟਰੀ ਹੈ ਨਾ।
ਉਹ 'ਚ ਵੀ 6 ਹੈ।
ਹੂੰ।
ਇਹ ਐ ਨਿਆਣੇ ਨੂੰ ਠੀਕ ਹੈ ਜੀ, ਸਪੀਡ 50 ਤੇ ਉੱਪਰ, 60 ਤੇ ਉੱਪਰ ਨਹੀਂ ਜਾਂਦੀ, 50 ਤੇ।
ਨਹੀਂ ਨਹੀਂ, ਚਾਹੀਦੀ ਇੰਨੀ ਕੁ ਆ।
ਹਾਂਜੀ
ਹਾਂ, ਪਰ ਆਪਣੇ ਇੱਕ ਹੋਰ ਗੱਲ ਆ, ਮੈਂ ਆਪਣੇ ਵਾਲੀ ਚਲਾ ਕੇ ਦੇਖੀ ਆ,
ਨਿਆਣੇ ਵਾਸਤੇ ਨਹੀਂ ਚਾਹੀਦੀ।
ਹਾਂਜੀ।
ਫਰਕ ਇਹ ਲੱਗਦਾ ਵੀ ਦੂਈ ਬੜੀ ਚੱਲਣ ਦੀ ਕਿ ਛੋਟੀ ਚੱਲਣ ਦੀ ਐਕਟਿਵਾ।
ਹੂੰ। ਥੋੜੀ ਰੇਸ ਤੇ ਪਤਾ ਲੱਗਦਾ ਯਾਰ, ਰੇਸ ਝਟਕਾ ਦੇ ਕੇ ਤੁਰਦੀ ਹੈ, ਉੱਥੇ ਤੇ ਬੰਦਾ ਉਹ ਹੋ ਜਾਂਦਾ ਵਾ ਬਾਕੀ।
ਹਾਂ ਹਾਂ, ਜਾਂ ਝਟਕਾ ਜਿਹਾ ਮਾਰਦੀ ਹੈ ਨਾ ਤੁਰਨੇ ਨੂੰ।
ਹਾਂ,
ਹੂੰ।
ਬੈਟਰੀਆਂ ਰੱਖਤੀਆਂ ਨਾ ਵਿੱਚ।
ਬਸ ਬੈਟਰੀਆਂ ਦੇ ਚੱਕਰ ਆ, ਚਮਕਾ ਦੇਣੀ ਇਹਨਾਂ ਨੇ ਹੁਣ।
ਸੀਟ ਲਾ ਇਹਦੀ, ਸੀਟ ਲਾ,
ਹੂੰ।
ਸੀਟ ਲਾ ਪਹਿਲਾਂ।
ਉਹਨੇ ਦੇਖ ਲਈ ਇਹਦੇ ਉੱਪਰ। ਅਸਲ 'ਚ ਇਹਦੇ ਸਿਸਟਮ ਹੋਰ ਚਾਹੀਦਾ ਸਾਲਾ, ਚਾਰਜਰ ਵਾਲਾ ਵੀ ਇਹਦੇ ਵਿੱਚ ਸਿਸਟਮ ਚਾਹੀਦਾ, ਫੇਰ ਬਹੁਤ ਹੋ ਜਾਣੀ ਇਹ।
ਕਿੱਦਾਂ ਹੀ।
ਵੀ ਜਿਹੜੇ ਬੈਟਰੀ ਆਪਾਂ ਚਾਰਜ ਘਰ ਜਾ ਕੇ ਲਾਉਣੀ ਪੈਂਦੀ, ਨਾਲ ਦੀ ਨਾਲ ਹੀ ਹੋਈ ਜਾਵੇ।
ਉਹ ਸਿਸਟਮ ਹੋਣਾ ਚਾਹੀਦਾ ਕਿ ਚਲਦੀ ਚਲਦੀ ਚਾਰਜ ਹੋਈ ਜਾਵੇ।
ਹਾਂ ਹਾਂ, ਫੇਰ ਬਹੁਤ ਵਿਕਣੀ ਹੈ ਇਹ।
ਹੂੰ।
ਮੈਂ ਤਾਂ ਅੱਧਾ ਘੰਟਾ ਰੁਕ ਕੇ ਲਾ ਦੂੰਗਾ ਘਰੇ ਜਾ ਕੇ ਹਨਾ ਚਾਰਜਰ।
ਹਾਂ ਹਾਂ। ਮੇਨ ਸੁੱਚ ਵੀ ਹੈਗੀ, ਕੋਈ ਸਪਲਾਈ ਹੋ ਜਾਵੇ, ਕੱਟ ਹੋ ਜਾਂਦੀ ਉਰੇ ਦੀ।
ਹੂੰ ਹੂੰ। ਹਾਂ, ਜਾਣੀ ਹੁਣ ਚਾਰਜ ਵਾਲੀ ਚਾਹੀਦੀ ਹੈ ਨਾਲ।
ਹੂੰ। ਆਵੇ ਫੁੱਲ ਲਾ ਕੇ ਚਮਕਾ ਦਿੱਤੀ ਇੱਕ ਤਾਂ, ਉੱਧਰ ਸਾਡੇ ਵਾਲੀ ਵੀ ਤਿਆਰ ਹੁੰਦੀ ਹੈ। ਨਾ ਬਈ, ਸਾਡੇ ਵਾਲੀ ਗੱਡੀ ਬਈ ਫੁੱਲ ਲਾ ਕੇ।
ਬੱਲੇ ਬੱਲੇ ਬੱਲੇ, ਬਹੁਤ
ਲੋ ਜੀ, ਰੈਡੀ ਹੋ ਕੇ ਆ ਗਈ ਤੇ ਫੀਚਰ ਦੇਖਦੇ ਆ ਉਹਨੂੰ ਕਿਹੜੇ ਕਿਹੜੇ ਆ ਇਹਦੇ।
ਹੋ ਗਈ ਆਹ ਵਾਲੀ ਕਿੱਥੇ?
ਇੰਡੀਕੇਟਰ। ਹੋ ਗਿਆ, ਵਧਾਈਆਂ।
ਦੇਖ ਆਉਂਦਾ।
ਆ ਗਿਆ ਅੰਦਰ।
ਆ ਰਿਹਾ ਮੈਨੂੰ।
ਨਹੀਂ, ਮੈਨੂੰ ਦਿਓ।
ਮੈਂ ਕਿਹਾ ਸਾਈਡ ਲਾ ਲਈ।
ਹਵਾ ਘੱਟ ਨਹੀਂ ਹੈ।
ਤੇ ਲੋ ਜੀ, ਮਾਮਾ ਜੀ ਕਿਹੜਾ ਲੈ ਕੇ ਦੇਖਣ ਲੱਗੇ। ਉਹ ਕੁਝ ਨਹੀਂ ਕਰਨਾ, ਬ੍ਰੇਕ ਦੱਬ ਕੇ ਬਰੇ ਦੇ ਦੇਣੀ।
ਚੱਲੀ ਹੈ। ਅੱਛਾ।
ਹਾਂ, ਜਾਂਦੀ ਹੌਲੀ ਹੌਲੀ ਫੀਚਰ ਪਤਾ ਲੱਗੂਗੇ ਹਲੇ।
ਹਾਂ।
ਨਾ ਬਈ, ਜਾਂਦੀ ਰਿਹਾ 50 ਦੀ ਸਪੀਡ ਨੂੰ ਐਨ। ਹਾਂ, ਨਾ ਬਈ, ਦੇਖਣ ਦੇ ਗਏ ਮੰਮੀ ਗੇੜਾ ਗੇੜ ਦੂੰਗੇ ਆ।
ਨਾ। ਘਰਾਂ ਜਾ ਕੇ ਦੇਖਦੇ ਸੜਕ ਤੇ ਰੋਡ ਪਰ
ਹਾਂ, ਠੀਕ ਆ। ਮੈਂ ਜਾਂਦੀ 50 ਦੀ ਸਪੀਡ ਨੂੰ, ਮੈਂ ਦੇਖੀ ਭਜਾ ਕੇ ਨਾ ਲੋਕ ਲਾ ਕੇ ਦੇਖ।
ਠੀਕ ਆ।
ਹਾਂ, ਲੱਗ ਗਈ, ਲੱਗ ਗਈ।
ਹਾਂ ਤੇ
ਲਫਾਫਾ
ਸਟਿੱਕਰ ਹੈ ਇਹਦਾ।
ਉਹ
ਇੱਥੇ ਖੰਡੇ ਵਾਲਾ ਲਈ, ਮੈਂ ਕਿਹਾ ਇੱਥੇ ਲਾ ਦੂੰਗੇ।
ਜੇ ਇੱਕ ਓਂਕਾਰ ਬਣਾ ਲਿਆਉਂਗਾ, ਖੰਡਾ ਲਿਆਉਂਗਾ।
ਖੰਡਾ ਖੰਡਾ ਲਈ।
ਠੀਕ ਹੈ। ਤੇ ਲੋ ਜੀ, ਤੁਹਾਨੂੰ ਗਿਫਟ ਦਿੱਤਾ ਇਹਨਾਂ ਨੇ,
ਚਾਂਦੀ ਦਾ ਸਿੱਕਾ।
ਚਾਂਦੀ ਦਾ ਸਿੱਕਾ। ਹਾਂ, ਲੋ ਜੀ, ਸਾਂਭ ਲਓ। ਠੀਕ ਆ ਆਪੇ।
ਬਸ ਠੀਕ ਆ, ਗੁੱਡ।
ਉਹਨੇ ਫਿਰ ਮੇਰਾ ਮੋਟਰਸਾਈਕਲ ਉਹ ਖੜਾ ਯਾਰ।
ਫੋਟੋ ਲੈ।
ਪੂਰੇ ਕੇ ਚੱਕਣ ਲੱਗਿਆ ਕੋਈ।
ਠੀਕ ਆ ਵੀ ਸਕੂਟਰੀ।
ਹਾਂ, ਵਧੀਆ ਮਾਡਲ।
ਠੀਕ ਹੈ, ਸਾਹਮਣੇ ਨਿਆਣਿਆਂ ਵਾਸਤੇ ਸਕੂਲ ਨੂੰ, ਜਿਵੇਂ ਜਸ਼ਨ ਆਪਣੀ।
ਹਾਂ, ਠੀਕ ਹੈ,
ਫਿਰ ਬੱਸਾਂ ਦਾ ਕਿਰਾਇਆ ਵੀ ਤਾਂ ਦਿੰਦੇ ਹੀ ਆ।
ਵਧੀਆ ਹੈ।
ਹਾਂ।
50 ਨੂੰ ਸਪੀਡ ਨੂੰ ਭੱਜਦੀ ਆ।
ਚੱਲ।
6 5 ਬੈਟਰੀ ਵਾਲੀ ਹੈ।
5 ਮਿੰਟ।
ਠੀਕ ਹੈ ਜੀ, ਚਲੋ ਫਿਰ ਖਿੱਚ ਲਓ ਹੁਣ। ਕੌਣ ਲੈ ਕੇ ਜਾਊਂਗਾ? ਮਾਮਾ।
ਮਾਮਾ।
ਮੇਰੇ ਪਾਸ ਦੂਆ ਹੈ, ਉਹ ਦੇਖਣਾ ਤਾਂ ਚਾਹ ਪਾਣੀ ਪਲਾਈ ਤੁਹਾਨੂੰ ਕਿੱਥੇ ਹੈ ਧੱਕਾ ਮੈਂ
ਤੂੰ ਜਾਇਆ ਹੁਣ 40 ਕੁ ਪਰ ਦੂਆ ਗੇਰ ਲਾ ਕੇ ਤੀਏ ਮੈਨੇ ਬੈਟਰੀ ਜ਼ਿਆਦਾ ਕੱਟ ਲੈਣੀ ਆ, ਦੂਆ ਲਾ ਲਈ।
ਹਾਂ।
ਇਹ ਦੂਏ ਪਰੇ।
ਹੂੰ,
ਦੂਏ ਚ ਆਏ ਆ, ਫਿਰ ਘਰ ਪਹੁੰਚ ਜੂਗੀ, ਇੱਕ ਵਾਰ ਚਾਰਜ ਲਾ ਲਿਓ। ਘੱਟ ਕੋ ਲਾ ਲਿਆ, ਕੋਈ ਗੱਲ ਨਹੀਂ, ਹੁਣ ਤੇ ਉਹਦੇ ਵੀ ਘੱਟ ਕਰ ਲਓ ਜਿੱਥੇ ਵੀ ਘੱਟ ਹੈ। 40 ਕੁ ਚਲੇ ਜਾਵੇ ਫਿਰ 11 ਭਜਾ ਕੇ
ਬਾਹ ਲੱਗ ਗਈ।
ਲੱਗੇ
ਬੈਟਰੀ ਖਾ ਲੈਣਾ।
ਹੂੰ,
ਹਾਂ।
ਉਹ ਬਚਾਵਾ ਨਹੀਂ ਸਕੂਟਰ ਕਿੱਥੇ ਮੈਂ।
ਨਹੀਂ ਨਹੀਂ, ਕੁਛ ਨਹੀਂ ਖਾਣਾ
ਉਹ ਅੱਗੇ ਆ।
ਨਹੀਂ ਨਹੀਂ,
ਜੀ, ਚਲੋ ਮੈਂ ਤਾਂ ਦਵਾਈ ਲੈਣ ਚੱਲਿਆ, ਖੰਘ ਹੋਈ ਵੀ ਰੋਕਣ ਚੱਲਿਆ ਉੱਥੇ ਠੀਕ।
ਅੱਛਾ,
ਪਹਿਲੇ ਦੂਏ ਗੇਅਰ 'ਚ ਰੱਖੀ।
ਤੇ ਲੋ ਜੀ, ਚੰਗਾ ਹੀ ਫਿਰ।
ਚਲੋ ਕਰੋ ਸਟਾਰਟ।
ਚਲੋ ਠੀਕ ਹੈ।
ਹੌਲੀ ਹੌਲੀ ਜਾਈ ਹੈ।
ਉਹ ਗਾਹਾਂ ਦੇ ਮੁੜ ਜੀ, ਘੱਟ ਹੋਣਾ ਉਹ ਕੱਟ ਅੱਗੇ ਤੇ।
ਉਹ ਅੱਗੇ ਹੈਗਾ।
ਅੱਛਾ। ਤੇ ਬਾਈ ਬਸ ਤੱਕ ਫੇਰ ਨਹੀਂ।
ਯਾਰ ਠੀਕ ਹੈ, ਚਲੋ ਫਿਰ ਚਲੋ। ਚੱਲ ਵੀ।
ਚੰਗਾ ਬਾਈ।
ਮੈਂ ਕਿਹਾ ਬਾਏ।
ਹੂੰ,
ਹਵਾ ਨਹੀਂ ਚੈੱਕ ਕਰਾਈ ਤੁਸੀਂ?
ਹਵਾ ਠੀਕ ਹੈ।
ਹਵਾ ਠੀਕ ਆ।
ਹੈਗੀ ਹੈ। ਅੱਛਾ, ਦੇਖੀ।
ਉਹ ਸੋਚ ਵਾਲੇ ਪਾਪਾ ਘੱਟ ਨਹੀਂ ਕਰਤਾ ਨਹੀਂ ਕਰਦੇ।
ਹੁਣ ਕਿੰਨੇ ਇੱਥੇ?
ਚੰਗਾ ਫਿਰ ਜੀ।
Okay, bye. ਚਲਿਏ।
ਚੱਲ ਪਾਪੇ ਤੇ ਲੈਣੀ ਹੁਣ ਪਾਰਟੀ।
ਚਾਹ ਪਾਣੀ ਉਰੇ ਹੈ ਨਹੀਂ ਬਸ।
ਹੈਗਾ, ਆ ਜਾ ਅੱਗੇ ਖਲਾਈਏ।
ਚਲੋ।
ਤੇ ਲੋ ਜੀ, ਘਰਾਂ ਪਹੁੰਚ ਗਏ ਤੇ ਹੁਣ ਤੁਹਾਨੂੰ ਦੱਸਦਾ ਸਕੂਟਰੀ ਬਾਰੇ, ਇਹਦੇ ਬਾਰੇ। ਇਹ ਹੈਗੀ ਇਲੈਕਟ੍ਰਿਕ ਸਕੂਟਰੀ। ਇਹ ਸਾਨੂੰ ਪੈ ਗਈ ਬਈ 36,000 ਦੀ ਪੈ ਗਈ ਹੈ ਸਾਨੂੰ। ਮੰਮੀ, 36,000 ਦੀ ਪਈ ਹੈ ਨਾ? 36,000 ਦੀ ਸਕੂਟਰੀ ਪੈ ਗਈ ਹੈ ਸਾਨੂੰ। ਇਹਦੇ ਵਿੱਚ ਹੈਗੀਆਂ ਪੰਜ ਬੈਟਰੀਆਂ ਤੇ 1 ਸਾਲ ਦੀ ਇਹਦੀ ਗਾਰੰਟੀ ਹੋਊਗੀ ਤੇ ਜਿਹੜੀ ਇਹਦੀ ਮੋਟਰ ਹੈ, ਉਹਦੀ 2 ਸਾਲ ਦੀ ਮੋਟਰ ਦੀ ਗਾਰੰਟੀ ਹੈ।
ਤੇ ਨਾਲੇ ਬੱਚਿਆਂ ਵਾਸਤੇ ਇਹਦਾ ਜਿਹੜਾ ਸਕੂਲ ਜਾਣਾ ਏ।
ਤੇ ਇਹਦੀ ਥੋੜੀ ਬੈਟਰੀ ਛੋਟ ਨਾ, ਮਤਲਬ ਜਿਹੜੀ ਇਹਦੀ ਮੋਟਰ ਹੁੰਦੀ ਉਹ ਛੋਟੀ ਹੁੰਦੀ ਹੈ। ਨਾ ਤਾਂ ਇਹਨੂੰ ਲਾਇਸੈਂਸ ਦੀ ਲੋੜ ਪੈਂਦੀ ਹੈ, ਨਾ ਹੀ ਇਹਦੇ ਪਰ ਨੰਬਰ ਪਲੇਟ ਲੱਗਦੀ ਹੈ। ਇਹ ਸਿਰਫ ਜਿੱਕਣਾ ਹੁਣ ਸਕੂਲ ਜਾਣ ਵਾਸਤੇ, ਜਿਹੜਾ 10ਵੀਂ, 11ਵੀਂ, 12ਵੀਂ 'ਚ ਹੁਣ ਸਾਡੇ ਉੱਥੇ ਨਾ ਬੱਸਾਂ ਤਾਂ ਘੱਟ ਘੱਟੇ ਚੱਲਦੀਆਂ ਤੇ ਪਿੰਡ ਹੁਣ ਸਾਡੇ ਤਾਂ ਹੈਗਾ ਜਿੱਕਣਾ ਉਰੇ ਤੇ 500 ਮੀਟਰ 'ਤੇ ਜਾ ਕੇ ਅੱਡੇ 'ਚ ਬੱਸ ਮਿਲ ਜਾਂਦੀ ਹੈ।
ਸਕੂਲ ਜਾਣਾ ਨਾ।
ਉੱਥੇ ਸੈਵਰਾਂ ਦੇ ਆਉਂਦੀ ਨਹੀਂ ਹੈ ਨਾ ਮੰਮੀ?
ਬੱਸਾਂ ਨਹੀਂ ਆਉਂਦੀਆਂ ਉੱਥੇ।
ਉੱਥੇ ਬੱਸਾਂ ਨਹੀਂ ਆਉਂਦੀਆਂ ਹੈਗੀਆਂ, ਫਿਰ ਉੱਥੇ ਉਹਨਾਂ ਨੂੰ ਔਖਾ, ਫਿਰ ਉੱਥੇ ਫਿਰ ਇੱਕਣਾ
ਵੈਨ ਚ ਰੋਜ਼ ਔਖਾ ਜਿਹਾ ਲੱਗਦਾ, ਫਿਰ ਟਾਈਮ ਵੱਧ ਲੱਗਦਾ ਵੈਨ ਚ।
ਵੈਨ 'ਚ ਵੈਨ 'ਚ ਤੁਸੀਂ ਲਾ ਲਓ 2 ਘੰਟੇ ਵਿੱਚ ਘਰਾਂ ਪਹੁੰਚਦੇ ਆ, ਹੈ ਨਾ? 2 ਘੰਟੇ ਲੱਗ ਜਾਂਦੇ ਘਰਾਂ ਪਹੁੰਚਣ ਨੂੰ।
ਹਾਂ, ਵੈਨ ਦਾ।
ਤੇ ਫਿਰ ਮਾਮਾ ਕੰਮ ਪਾ ਚੱਲ ਜਾਂਦਾ, ਮੇਰੇ ਪਾਪੇ ਨੂੰ ਵੀ ਕਈ ਵਾਰ ਕੰਮ ਪੈ ਜਾਂਦਾ ਹੁੰਦਾ। ਤੇ ਫਿਰ ਨਾਲੇ ਜਿੰਨਾ ਬੱਸ ਦਾ ਕਿਰਾਇਆ ਪੈਣਾ, 2000 ਦਾ ਕਿਰਾਇਆ ਲੈ ਲਓ ਮਹੀਨੇ ਦਾ।
ਹਾਂ।
ਬਸ ਤੁਸੀਂ ਆਪੇ ਹਿਸਾਬ ਲਾ ਲਓ, 24,000 ਬਣ ਗਿਆ। 24,000 ਦੇ ਲਓ, 2 ਮਹੀਨੇ ਨਾ 2 ਸਾਲ ਦਾ ਲਾ ਕੇ ਦੇਖ ਲਓ, ਉਨੇ 'ਚ ਪੈ ਜਾਂਦੀ ਸਕੂਟਰੀ। ਤੇ ਉਹ ਨਾਲੇ ਇਹ 'ਚ ਥੋੜੀ ਟਾਈਮ ਦੀ ਬੱਚਤ ਹੋ ਜਾਂਦੀ ਹੈ।
ਨਿਆਣਾ ਟਾਈਮ ਸਿਰ ਜਾਂਦਾ, ਟਾਈਮ ਸਿਰ ਆ ਜਾਂਦਾ।
ਟਾਈਮ ਸਿਰ ਜਾਂਦਾ, ਟਾਈਮ ਸਿਰ ਘਰ ਆ ਜਾਂਦਾ। ਨਹੀਂ ਬੱਸ ਸਵੇਰੇ 6 ਵਜੇ ਘਰ ਆ ਜਾਂਦੀ, 6:30 ਨੂੰ, 6 ਵਜੇ।
6:30 ਨੂੰ ਆ ਜਾਂਦੀਆਂ ਹੁੰਦੀਆਂ ਬੱਸਾਂ।
ਤੇ ਹੁਣ 8 ਵਜੇ ਸਕੂਲ ਲੱਗਦਾ ਆਪਣਾ, 7:30 ਬੰਦਾ ਸਕੂਲ ਨੂੰ ਲੰਘ ਜਾਵੇ।
ਦੋਵੇਂ ਭੈਣ ਭਾਈ ਚੱਲ ਜਾਇਆ ਕਰਨਾ ਉਹਨਾਂ ਨੇ।
ਹਾਂ, ਇਕੱਠਿਆਂ ਨੇ।
ਇਕੱਠਿਆਂ ਨੇ ਚੱਲ ਜਾਇਆ ਕਰਨਾ।
ਤੇ ਬਾਕੀ ਦੇਖਦੇ ਆ, ਜੇ ਸਕੂਟਰੀ ਹੋਈ ਵਧੀਆ ਹੈ। ਵੈਸੇ ਸਾਡੀ ਵੀ ਸੀਗੀ ਸਲਾਹ ਲੈਣੇ ਦੀ, ਚਲੋ ਹੁਣ ਤੁਹਾਨੂੰ ਪਤਾ ਹੀ ਹੈ ਕਿ ਚਲੋ ਦੇਖਦੇ ਕਰਦੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਓਕੇ, ਬਾਏ ਬਾਏ। ਤੇ ਤੁਸੀਂ ਦੱਸਿਓ ਜਰੂਰ ਬਾਈ, ਸਕੂਟਰੀ ਵਧੀਆ ਕਾਮਯਾਬ ਹੈ ਇਹ?
ਨਾ, ਨੇੜੇ ਤੇੜੇ ਵਾਸਤੇ ਤਾਂ ਠੀਕ ਹੈ।
ਇੱਕ ਹੋਰ ਦਾ ਦੰਦਾ, ਸਾਡੇ ਰੋਪੜ ਕੇ ਨਹੀਂ ਬਹੁਤ ਸਸਤੀਆਂ ਆਏ ਸੀ ਨਾ। ਇੱਕ ਉੱਥੇ ਤੁਹਾਨੂੰ ਕੈਮਰੇ ਨੂੰ ਕਿਆ ਹੋ ਗਿਆ, ਮੋਹਾਲੀ ਤੋਂ ਆਏ ਸੀਗੇ। ਕੈਮਰਾ ਖਰਾਬ ਹੈ ਲਾਈਟਾਂ ਦਾ।
ਕੀ ਹੋ ਗਿਆ?
ਤੇ ਉੱਥੇ ਇੱਕ ਮੋਹਾਲੀ ਤੋਂ ਆਏ ਸੀਗੇ, ਉਹਨਾਂ ਦੇ ਰੇਟ ਦੱਸ ਕਿੰਨਾ ਪਿਆ ਉਹਨਾਂ ਨੂੰ?
ਹਾਂ।
ਆਹੀ ਜਿਹੜੀ ਆਪਾਂ ਨੂੰ 36,000 ਦੀ ਮਿਲੀ ਹੈ, ਉੱਥੇ 60,000 ਦੀ ਮਿਲਦੀ ਹੈ ਮੋਹਾਲੀ।
ਹਾਂ। ਫਿਰ ਮੋਹਾਲੀ ਚੰਡੀਗੜ੍ਹ ਤਾਂ ਹੈ ਉਹ ਮਹਿੰਗਾ ਹੈ।
ਮਹਿੰਗਾ ਦੇਖ ਲਓ ਜੀ, ਮੋਹਾਲੀ ਇਹ ਪੈਂਦੀ ਸਕੂਟਰੀ 60,000 ਦੀ, ਉਰੇ ਪੈਂਦੀ 37,000 ਦੇ ਕਹਿੰਦੇ ਸੀ ਸਾਨੂੰ ਨਾ, 37,900 ਦੀ।
ਉਧਰ ਤਾਂ ਉਹ ਚੀਜ਼ ਲੈਣ ਚੱਲ ਜਾ, ਉਹ ਮਹਿੰਗੀ ਹੈ। 36,000। ਹਾਂ, 36,000 ਦੀ ਮਿਲਦੀ।
ਫਿਰ 36,000 ਦੀ ਮੰਨ ਗਏ ਤੇ ਇਹ।
ਤੇ ਹੈ ਤੇ ਹੋਰ ਵੀ ਮਾਡਲ ਉੱਪਰ ਉੱਪਰ ਜਿਹੜੇ ਅਮਨ ਚੇਰਿੰਗ ਲੈ ਕੇ ਉਹ 60,000 ਦੀ ਲੈ ਕੇ ਆਏ ਆ।
ਹਾਂ, ਉਹ ਫਿਰ
60 ਪਤਾ ਨਹੀਂ 65, 60 65 ਦੀ ਲੈ ਕੇ ਆਏ।
ਅਮਨੇ ਦੇ ਡੈਡੀ ਨੇ ਚਲਾਉਣੀ ਹੈ ਨਾ।
ਉਹ ਬੜੇ ਨੂੰ ਚਲਾਉਣ, ਉਹਦੀ ਸਪੀਡ ਹੈਗੀ ਹੈ, ਇਹਦੀ ਸਪੀਡ ਤੁਹਾਨੂੰ ਦੱਸ ਦਿੰਦਾ, ਇਹਦੀ ਸਪੀਡ ਹੈਗੀ ਹੈ 50 ਦੀ ਸਪੀਡ ਹੈ। ਬਾਕੀ ਜਿਹੜੇ ਗੇਅਰਾਂ ਦੇ ਹਿਸਾਬ ਨਾਲ ਸ਼ਿਫਟ ਕਰ ਸਕਦੇ। ਜਿਹੜਾ ਦੂਆ ਗੇਅਰ ਹੈ ਉਹਦੀ 40 ਜਾਂ 35 ਦੀ ਸਪੀਡ ਹੈ, ਜੇ ਪਹਿਲੇ ਗੇਅਰ ਦੀ ਉਹਦੀ 30 ਕੁ ਸਪੀਡ ਹੈ। ਤੇ ਇਹ ਚੱਲਦੀ ਹੈ ਅਰਾਊਂਡ 60 ਕਿਲੋਮੀਟਰ ਕਿਹਾ ਸਾਨੂੰ ਕਿ 60 ਕਿਲੋਮੀਟਰ ਚੱਲੂਗੀ, ਉਹ ਚੱਲੂਗੀ ਪੂਰੀ ਚਾਰਜ ਲਾਏ ਤੇ। ਤੇ 60 ਤੇ ਕਹਿੰਦਾ ਘੱਟ ਨਹੀਂ ਚੱਲੂਗੀ, 60 ਤੇ ਵੱਧੇ ਚੱਲ ਪਊਗੀ। ਤੇ ਬਾਕੀ ਹੁਣ ਦੇਖਦੇ ਆ, ਹੁਣ ਚਲਾਉਂਗੇ। ਮਾਮਾ ਕਹਿੰਦਾ ਦੀਵਾਲੀ ਤੋਂ ਬਾਅਦ ਚਲਾਉਣ ਦਊਂਗੇ, ਕਹਿੰਦਾ ਹਲੇ ਟਰਾਈ ਦਊਂਗੇ।
ਨਹੀਂ, ਸਕੂਲ ਨੂੰ ਦੀਵਾਲੀ ਤੋਂ ਬਾਅਦ ਭੇਜੂਗੀ।
ਸਕੂਲ ਮੈਂ ਛੁੱਟੀਆਂ ਆਣੀ ਹੁਣ ਤਾਂ।
ਹਾਂ, ਕਹਿੰਦਾ ਪਹਿਲਾਂ ਨਹੀਂ ਭੇਜਣਾ ਇੰਨਾ, ਚੱਲ ਸਕੂਲ ਭੇਜ।
ਕਹਿੰਦਾ ਹਲੇ ਸਿੱਖ ਲੂੰਗਾ ਚੰਗੀ ਤਰ੍ਹਾਂ। ਉਹ ਥੋੜੀ ਦੂਈ ਸਕੂਟਰੀ ਤੋਂ ਫਰਕ ਹੈ, ਇਹ ਝਟਕਾ ਦੇ ਕੇ ਤੁਰਦੀ ਹੈ ਇਹ।
ਹਾਂ। ਅੱਛਾ।
ਜਿਹੜੀ ਦੂਈ ਸਕੂਟਰੀ ਆਪਣੀ ਰਿਲੈਕਸ ਹੋ ਕੇ ਤੁਰ ਚੱਲ ਪੈਂਦੀ ਹੈ।
ਉਹ ਪੈਟਰੋਲ ਵਾਲੀ।
ਪੈਟਰੋਲ ਵਾਲੀ, ਇਹ ਥੋੜਾ ਝਟਕਾ ਦੇ ਕੇ ਤੁਰਦੀ ਹੈ, ਥੋੜਾ ਲੱਗਦਾ ਔੜ ਹੈ।
ਹਾਂ। ਅੱਛਾ।
ਨਵਾਂ ਬੰਦਾ ਜਿਹਨੇ ਦੂਈ ਸਕੂਟਰੀ ਆਉਂਦੀ ਉਹੀ ਚਲਾ ਸਕਦਾ ਇਹਨੂੰ।
ਅੱਛਾ।
ਜਿਹੜਾ ਦੂਈ ਸਕੂਟਰੀ ਵਧੀਆ ਚਲਾਉਂਦਾ ਹੈ।
ਹਾਂ।
ਕੁੜੀਆਂ ਨੂੰ ਔਖਾ, ਕੁੜੀਆਂ ਨਹੀਂ ਚਲਾ ਸਕਦੀਆਂ, ਕੁੜੀਆਂ ਉਲਝ ਜਾਣਗੀਆਂ, ਉਲਝ ਜਾਣਗੀਆਂ।
ਕਿਉਂ? ਕਿਉਂ?
ਤੇ ਕਰਦੇ ਵੀਡੀਓ ਬੰਦ। Okay, bye bye.
Under.